ਮੁਰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਮੁਰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਮੁਰਦਾਬਾਦ! ਬਲਦੇਵ ਸਿੰਘ ਮਹਿੰਦੀਆ ਮੁਰਦਾਬਾਦ! ਬਲਦੇਵ ਸਿੰਘ ਮਹਿੰਦੀਆ।
ਤੁਹਾਡੇ ਕਹਿਣ ਮੁਤਾਬਕ
ਨਹੀਂ ਜੀ ਨਹੀਂ, ਪ੍ਰੈਸ਼ਰ ਥੱਲੇ ਨਾ ਆਓ, ਤੁਸੀਂ ਪ੍ਰੈਸ਼ਰ ਥੱਲੇ ਨਾ ਆਓ, ਜੋ ਹੈ ਪ੍ਰੈਸ਼ਰ ਥੱਲੇ ਨਾ ਆਓ, ਇਹ ਕੰਮ ਨਹੀਂ ਕਰਨਾ, ਇਹ ਗੱਲ ਨਹੀਂ ਹੋਣੀ ਇਸ ਤਰ੍ਹਾਂ।
ਇਹ ਧਰਮ ਇਹ ਨਹੀਂ ਕੰਮ ਹੋਣਾ।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ,
ਅੱਜ ਅੱਜ ਦੋ ਸੌ ਬੰਦਾ ਬੈਠਾ ਜੀ, ਕੱਲ ਦਸ ਹਜ਼ਾਰ ਬੰਦਾ ਬੈਠੂਗਾ।
ਇੱਕ ਗੱਲ ਯਾਦ ਰੱਖਿਓ, ਇਹਨਾਂ ਨੇ ਤੁਹਾਨੂੰ ਬਚਾਉਣਾ ਨਹੀਂ ਕਿਸੇ ਨੇ।
ਬਿਲਕੁਲ,
ਇਹ ਗੱਲ ਦਿਮਾਗ 'ਚ ਰੱਖਿਓ।
ਇਹ ਜ਼ਿੰਮੇਵਾਰ ਤੁਸੀਂ
ਇੱਥੇ ਨਹੀਂ ਮੁੱਕ ਜਾਣੀ ਗੱਲ, ਇਹ ਇਹ ਕੋਰਟ 'ਚ, ਹਾਈ ਕੋਰਟ ਤੁਹਾਨੂੰ ਭੁਗਤਣਾ ਪੈਣਾ ਮੁੜ ਕੇ ਜਾ ਕੇ।
ਇਹ ਕੋਈ ਬਾਂਹ ਨਹੀਂ ਫੜਦਾ।
ਮੈਂ ਕਹਿ ਕੇ ਆਇਆ ਉਹਨਾਂ ਨੂੰ, ਇੱਥੇ ਕਈ ਸਰਕਾਰਾਂ ਅਕਾਲੀ ਦਲ ਚਲ ਗਏ, ਇਹ ਕਾਂਗਰਸ ਆ ਗਏ, ਹੁਣ ਆਪ ਵਾਲਿਆ ਕੀ ਪਤਾ ਹੁਣ ਇੱਥੇ ਅਫਸਰ ਅਫਸਰ ਮੈਂ ਤੁਹਾਨੂੰ ਦੱਸਾਂ, ਕੋਈ ਭਾਰ ਨਹੀਂ।
ਨਹੀਂ, ਜਿਹੜਾ ਕੋਈ ਜੈਨੂਅਨ ਆ, ਉਹ ਫਿਰ ਕਰਤਾ ਹੀ ਮੰਨਾਂਗੇ ਸਾਡਾ ਗਲਤ ਆ।
ਫਿਰ ਤੁਹਾਨੂੰ ਇਹੀ ਲਾ ਦਾਂਗੇ। ਤੁਸੀਂ ਦੱਸੋ ਕਦੋਂ ਦੱਸਦੇ ਆ, ਕਦੋਂ ਦੱਸੋਗੇ?
ਚੱਲ ਰਿਹਾ ਹੈ।
ਇੱਥੇ ਬੈਠੀ ਹੈ ਨਾ, ਪਰ ਅਸੀਂ ਇੱਥੇ ਬੈਠੀ ਹੈ ਨਾ।
ਰੈਵਨਿਊ ਡਿਪਾਰਟਮੈਂਟ ਦੇ ਕਿਸੇ ਕੰਸਰਨ ਬੰਦੇ ਨੂੰ ਬੁਲਾ ਲਓ ਨਾ ਜੀ, ਮਾਲਕੀ ਤੇ ਉਹੀ
ਉਹ ਯਾਰ ਡਰਾ ਸਾਰਿਆਂ ਕਿਹੜੀਆਂ ਗੱਲਾਂ ਕਰਦੇ ਆ, ਕਿੰਨਾ ਕਰੀ ਜਾਂਦੇ, ਡਰਾਮੇ ਐਵੇਂ ਡਰਾਮੇ ਕਰ ਰਹੇ ਆ, ਐਵੇਂ ਉਹਨੂੰ ਬੁਲਾ ਲਓ ਇੱਥੇ ਹੈ।
ਕੋਈ ਨਹੀਂ, ਸਭ
ਇਹਨਾਂ ਨੂੰ ਅੱਜ ਚੇਤਾ ਚੋਰ ਨੇ ਇਹ ਤਾਂ ਕਮੇਟੀਆਂ ਨੂੰ ਅੱਜ ਚੋਰ ਚੋਰਾਂ ਦਾ ਪਤਾ ਲੱਗਾ।
ਅਸੀਂ ਕਿੰਨਾ ਚਿਰ ਬੈਠੇ ਇੱਥੇ? ਨਹੀਂ, ਫਿਰ ਇਹ ਬੈਠੀ ਹੈ ਨਾ ਕੱਲ ਇੱਥੇ, ਠੀਕ ਹੈ।
ਰਾਣਾ ਜੀ ਭਾਉ ਨਹੀਂ ਆਏ ਤੁਹਾਨੂੰ, ਉਹ ਆਂਦੇ ਵੀ ਬੈਠੋ ਤੁਸੀਂ।
ਆ ਬੈਠੋ, ਕੱਲ ਆ ਕੇ
ਬੈਠੋ, ਜਾਇਓ ਨਾ।
ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਬੋਲੇ ਸੋਨਹਾ, ਬੋਲੇ ਸੋਨਹਾ।
ਬੋਲੋ ਵੀ ਲਓ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਸਡੀਐਮ ਲੋਕੋਗੇ ਮੁਰਦਾਬਾਦ! ਐਸਡੀਐਮ ਲੋਕੋਗੇ ਮੁਰਦਾਬਾਦ! ਈਓ ਰਾਜਾਸਾਂਸੀ ਮੁਰਦਾਬਾਦ! ਈਓ ਰਾਜਾਸਾਂਸੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਤੁਸੀਂ ਐਨਓਸੀ ਕਿਉਂ ਜਾਰੀ ਕੀਤੀ?
ਉਹ ਗੱਲ ਸੁਣੋ।
ਐਨਓਸੀ ਕਿਉਂ ਜਾਰੀ ਕੀਤੀ?
ਔਰ ਸਾਨੂੰ ਸਾਨੂੰ ਲੱਗਦਾ ਹੀ ਅਸੀਂ ਤਦੇ ਸਾਰੇ ਐਨਓਸੀ ਦੀਆਂ ਫੋਟੋਕਾਪੀ ਕਰਾ ਲਈਆਂ। ਮੈਨੂੰ ਮੈਂ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਕੱਲ ਜਦੋਂ ਲਈਆਂ ਨਾਲ ਫੋਟੋਕਾਪੀ ਕਰਾਓ, ਮੈਂ ਇਹਨਾਂ ਲਾ ਦੇਣੀ ਜੇ ਮੁੜ ਕੇ ਵੀਡੀਓਗ੍ਰਾਫੀ ਕਰਕੇ ਦਿੱਤੇ ਅਸੀਂ ਪੇਪਰ, ਇੱਕ ਇੱਕ ਉੱਤੇ ਪੇਜ ਗਿਣ ਕੇ ਲਾਇਆ।
ਸਮਝਾਓ ਸਾਰੇ ਨਾਲ, ਤੁਸੀਂ ਸਿਆਣੇ ਨੇ।
ਅੱਛਾ ਅੱਛਾ ਵੇਖਣ ਵਾਲੀ ਗੱਲ ਹੈ ਯਾਰ ਸਾਹਿਬ, ਅੱਧੇ ਘੰਟੇ ਦੇ ਵਿੱਚ ਵਿੱਚ ਈਓ ਸਾਹਿਬ ਨੇ ਦਸ ਪੰਦਰਾਂ ਕੈਂਡੀਡੇਟਸ ਦੇ ਰਕਬੇ ਵੀ ਵੇਖ ਆਏ, ਇਲੀਗਲ ਕਾਲਨੀਆਂ ਵੀ ਵੇਖ ਆਏ, ਦਫ਼ਤਰ 'ਚ ਹੀ ਬੈਠੇ ਪਏ।
ਉਹ ਭਾਜੀ, ਹੈਲੀਕਾਪਟਰ ਸਾਡੀ ਨਗਰ ਪੰਚਾਇਤ
ਕਮਾਲ ਹੋ ਗਈ ਹੈ।
ਈਓ ਸਾਹਿਬ ਡੰਮੀ ਬਣ ਕੇ ਜੋ ਕਹਿੰਦੇ ਉਹ ਕਰੀ ਜਾਂਦੇ ਆ।
ਈਓ ਸਾਹਿਬ ਨੂੰ ਬਾਹਰ ਲਿਆਓ ਨਾ ਜੀ ਕੱਢ ਕੇ।
ਉਹਨੂੰ ਤੇ ਸਾਡੇ ਮੱਥੇ ਲਾਓ ਜਿਹੜਾ ਈਓ ਨੂੰ, ਉਹਨੂੰ ਪੁੱਛੀਏ ਵੀ ਤੂੰ
ਈਓ ਨੇ ਜੇਈ ਸਾਹਿਬ ਲਿਆਓ, ਇਹ ਰਿਪੋਰਟਾਂ ਕਰ।
ਉਹਨੂੰ ਤੇ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋਨਹਾ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋਨਹਾ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤੁਹਾਡੇ ਸਾਈਡ ਤੇ ਖੜਦੇ ਦਸ ਜਣੇ ਯਾਰ। ਈਓ ਟੱਪ ਗਿਆ ਇਹਦੇ ਨਹੀਂ, ਤੁਸੀਂ ਗਰੰਟੀ ਦਿੰਦੇ ਇਸ ਚੀਜ਼ ਦੀ? ਈਓ ਸਾਹਿਬ ਆਂਦੀ ਹੈ ਯਾਰ, ਆਪਾਂ
ਉਹ ਬੰਦਾ ਕੌਣ ਬੋਲਦਾ ਛਾੜੇ ਦੇ ਕੇ? ਆਹ ਕੌਣ ਆ?
ਮਗਰੋਂ ਦੇ ਭੱਜਾ, ਮਗਰੋਂ ਦੇ।
ਮੁਰਦਾਬਾਦ।
ਪੌੜੀ ਲੱਗੀ ਆ, ਵੀਡੀਓ ਬਣਾ। ਪੌੜੀ ਲਾਈ ਥਾਣੇ। ਤੁਸੀਂ ਤੁਸੀਂ ਕਹਿੰਦੇ ਅਸੀਂ ਗਰੰਟੀ ਲੈਂਦੇ ਆ, ਪੌੜੀ ਲੱਗੀ ਭਾਜੀ ਥਾਣੇ ਦੇ ਵਿੱਚ।
ਉਹ ਵੇ ਪੌੜੀ ਪੌੜੀ ਲੱਗੀ ਆ।
ਉਹ ਲੈ ਪੌੜੀ ਲਾਈ ਤੁਹਾਡੇ ਲਈ, ਤੁਸੀਂ ਚੜ ਜਾਓ ਇਧਰੋਂ।
ਉਹਨੂੰ ਲਿਆ ਯਾਰ, ਇੱਥੇ ਲਿਆ।
ਬਾਹਰ ਕੱਢਦੇ
ਮੈਂ ਤਾਂ ਥਾਣੇ ਆ ਵੜ ਗਏ।
ਕਿਹੜਾ ਅੰਦਰ ਵੜਿਆ? ਮਾਰ ਭੈਣ ਚੋਦਾ ਛੱਤ।
ਫਾੜੇ ਨੂੰ ਹਵਾਲਾ ਦੇ। ਚਲੋ ਭਾਜੀ, ਚਲੋ।
ਬਾਹਰ।
ਚਲ ਮਾਲਾ ਬਸ ਕਰ।
ਉਥੋਂ ਲੈ ਕੱਢ ਕੇ ਸਾਰੇ ਇੱਧਰ ਵੜ ਕੇ ਅੰਦਰ।
ਤੁਸੀਂ ਭਾਜੀ ਕੌਣ? ਤੁਸੀਂ ਮੇਰੇ ਬਾਹਰ ਆ ਨਾ, ਸਾਡੇ ਥਾਣੇ ਦਾ ਤਾਂ ਕੋਈ ਮਤਲਬ ਨਹੀਂ ਹੈਗਾ ਯਾਰ। ਤੁਸੀਂ ਜਾਓ ਜੀ ਭਾਈ ਸਾਹਿਬ, ਜਾਓ ਜਰਾ ਉੱਧਰ ਬੈਠ, ਉੱਧਰ ਜਾਓ ਜਿੱਥੇ ਕੰਮ ਹੈ ਤੁਹਾਡਾ, ਉੱਥੇ ਚਲੋ ਯਾਰ। ਰੁਕ, ਚਲੋ ਯਾਰ, ਚੱਲ ਮੇਰਾ ਵੀਰ, ਉੱਥੇ ਚਲੋ, ਚਲੋ।
ਇੱਥੇ ਆਪਣੇ ਡਿਪਟੀ ਸਾਹਿਬ।
ਦੇਖੋ ਜੀ, ਮਾਮਲਾ ਇਹ ਸੀ ਵੀ ਬੜੇ ਸ਼ਾਂਤੀਪੂਰਵਕ ਆ ਕੇ ਦਾਖਲ ਕੀਤੇ ਸੀ ਐਨਓਸੀਆਂ ਸਾਰੇ ਸਾਡੇ ਕੈਂਡੀਡੇਟਸ ਨੇ। ਹਾਲਾਂਕਿ ਐਨਓਸੀ ਦੀ ਲੋੜ ਨਹੀਂ ਸੀ, ਪਰ ਫਿਰ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਐਨਓਸੀ ਲਓ। ਉਹਦੇ 'ਚ ਜੇਈ ਦੀ ਰਿਪੋਰਟ ਤੋਂ ਬਾਅਦ ਹੀ ਉਹਨੇ ਐਨਓਸੀਆਂ ਦਿੱਤੀਆਂ ਔਰ ਉਹਦੇ 'ਚ ਜੇਈ ਨੇ ਇਹੋ ਲਿਖਿਆ ਵੀ ਇਹਨਾਂ ਦਾ ਕੋਈ ਲੈਣ ਦੇਣ ਨਹੀਂ, ਕੋਈ ਇਹਨਾਂ ਦਾ ਕਬਜ਼ਾ ਨਹੀਂ। ਸਾਰਾ ਮਤਲਬ ਤੇ ਇਹੋ ਹੀ ਹੁੰਦਾ ਨਾ ਐਨਓਸੀ ਦਾ। ਹਾਲਾਂਕਿ ਸਰਕਾਰ ਨੇ ਇਹ ਆਖਿਆ ਸੀਗਾ ਨੋਟੀਫਿਕੇਸ਼ਨ ਦੇ ਵਿੱਚ ਵੀ ਐਨਓਸੀ ਦੀ ਲੋੜ ਨਹੀਂ, ਐਫੀਡੇਵਿਟ ਦੇ ਦਿਓ, ਪਰ ਅਸੀਂ ਸਿਰਫ ਸਾਨੂੰ ਡਾਊਟ ਸੀਗਾ ਪਹਿਲੇ ਦਿਨ ਤੋਂ ਹੀ, ਅਸੀਂ ਇਸੇ ਕਰਕੇ ਐਨਓਸੀਆਂ ਲਈਆਂ, ਉਹਨਾਂ ਦੀਆਂ ਸਾਰੀਆਂ ਫੋਟੋਕਾਪੀਆਂ ਕੱਢੀਆਂ। ਹੁਣ ਇਹਨਾਂ ਦੇ ਧਿਆਨ ਚ ਆਇਆ, ਮੈਂ ਤੇ ਬਾਹਰ ਸੀਗਾ, ਜਦੋਂ ਪਤਾ ਲੱਗਾ ਕਿ ਇਹਨਾਂ ਨੇ ਘੱਟ ਸੇ ਕਮ ਨੌਂ ਸਾਡੇ ਜਿਹੜੇ ਆ ਕੈਂਡੀਡੇਟ ਰਿਜੈਕਟ ਕਰ ਰਹੇ, ਔਰ ਨੌਂ ਇਕੱਲੇ ਸਾਡੇ ਨਹੀਂ, ਆਮ ਆਦਮੀ ਪਾਰਟੀ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਦੇ। ਉੱਥੇ ਜਦੋਂ ਅੰਦਰੋਂ ਗੱਲ ਨਿਕਲੀ ਤੇ ਇਹਨਾਂ ਨੇ ਆ ਕੇ ਸਾਰਾ ਇੱਥੇ ਆ ਕੇ ਤੇ ਧਰਨਾ ਦਿੱਤਾ ਸਾਰਿਆਂ ਨੇ। ਮੈਂ ਵੀ ਇੱਥੇ ਵਿੱਚ ਸ਼ਾਮਲ ਹੋਇਆ, ਉਦੋਂ ਦੇ ਬੈਠੇ ਸਾਂ। ਹੁਣ ਉਹ ਇੱਕ ਲੇਡੀ ਐਸਡੀਐਮ ਆ, ਉਹਨੂੰ ਕੀ ਕਿਹਾ ਵੀ ਕੀ ਜਾ ਸਕਦਾ? ਸਿਰਫ ਉਹਨਾਂ ਨੂੰ ਇਹ ਕਿਹਾ ਕਿ ਮੈਡਮ, ਮੈਂ ਅੰਦਰ ਜਾ ਕੇ ਮਿਲ ਕੇ ਆਇਆ, ਗਲਤ ਕੰਮ ਨਾ ਕਰੋ, ਜਿਹੜਾ ਸਹੀ ਆ ਉਹਨੂੰ ਕਰੋ। ਤੁਸੀਂ ਸਾਨੂੰ ਐਨਓਸੀ ਦਿੱਤੇ ਆ, ਅਸੀਂ ਹਾਈ ਕੋਰਟ ਜਾਵਾਂਗੇ, ਉੱਥੇ ਸਾਰਿਆਂ ਨੇ ਪਾਰਟੀ ਮੁੜ ਕੇ ਬਣਨਾ ਆ, ਤੇ ਇਸ ਕਰਕੇ ਇਹੋ ਜੀ ਕੋਈ ਸਾਡੇ ਤੇ ਵੀ ਨੌਬਤ ਨਾ ਪਏ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਖਿਲਾਫ ਇਹੋ ਜਿਹਾ ਕੰਮ ਕਰੀਏ। ਉਹਨਾਂ ਨੇ ਹੁਣ ਸਾਨੂੰ ਵਿਸ਼ਵਾਸ ਤੇ ਇਹੋ ਦਵਾਇਆ ਤੁਹਾਡੇ ਸਾਹਮਣੇ ਆਪ ਤੇ ਉਹ ਮੈਡਮ ਨਹੀਂ ਆਈ ਬਾਹਰ, ਪਰ ਏਆਰਓ ਤੇ ਤਹਿਸੀਲਦਾਰ ਸਾਹਿਬ ਆਏ ਸੀਗੇ। ਉਹਨਾਂ ਨੇ ਇਹੋ ਦੱਸਿਆ ਵੀ ਹੁਣ ਸਾਨੂੰ ਬਾਰਾਂ ਹੀ ਚੈੱਕ ਕਰਾਂਗੇ ਸਾਰਾ ਕੁਝ ਜੀ, ਤੇ ਕੱਲ ਗਿਆਰਾਂ ਵਜੇ, ਅਜੇ ਲਿਸਟ ਨਹੀਂ ਲਾਈ, ਕੱਲ ਗਿਆਰਾਂ ਵਜੇ ਤੋਂ ਪਹਿਲੋਂ ਪਹਿਲੋਂ ਅਸੀਂ ਲਿਸਟ ਲਾ ਦਾਂਗੇ। ਜੇ ਤੁਹਾਡੇ ਕੋਈ ਇਤਰਾਜ਼ ਹੋਰ ਹੋਏ ਤੇ ਉਹ ਸਾਨੂੰ ਫੇਰ ਵੀ ਦੇ ਸਕਦੇ ਹੋ। ਔਰ ਇਹਦੋਂ ਬਾਅਦ ਫਿਰ ਇਸੇ ਕਰਕੇ ਸਾਰਿਆਂ ਨੂੰ ਸਾਥੀਆਂ ਨੂੰ ਬੇਨਤੀ ਕੀਤੀ ਆ ਵੀ ਚਲੋ ਇੱਕ ਲੇਡੀ ਐਸਡੀਐਮ ਹੈਗੀ, ਅਸੀਂ ਵੀ ਇਹ ਸੋਚ ਕੇ ਕਿ ਰਾਤ ਉਹਨੂੰ ਨਹੀਂ ਤੇ ਸਾਰਿਆਂ ਨੇ ਸਾਰਿਆਂ ਦਾ ਮਨ ਸੀਗਾ ਪਹਿਲੋਂ ਵੀ ਰਾਤ ਭਰ ਇੱਥੇ ਧਰਨਾ ਦੇਣਾ, ਪਰ ਸਾਡੀ ਰਿਕੁਐਸਟ ਤੇ ਸਾਰੇ ਵੀਰ ਮੰਨ ਗਏ ਆ ਔਰ ਅਸੀਂ ਇਹ ਧਰਨਾ ਹੁਣ ਚੁੱਕ ਰਹੇ ਆ, ਬਾਕੀ ਕੱਲ ਵੇਖਾਂਗੇ।
ਸਰ, ਤੁਹਾਡੇ ਕੁਝ ਖਦਸ਼ਾ ਹੈ ਕਿ ਵੀ ਕਿੰਨੇ ਕੁ ਬੰਦਿਆਂ ਦੇ ਜਿਹੜੇ ਉਹ
ਖਦਸ਼ਾ ਕਾਹਦਾ ਜੀ? ਖਦਸ਼ਾ ਉਹਨੇ ਦੱਸਤਾ, ਦਲਾਜ ਨੂੰ ਖੁਦ ਦੱਸਿਆ ਵੀ ਆਹ ਦਰਾਜ ਲੱਗੇ ਜੀ, ਇਸ ਕਰਕੇ ਰਿਜੈਕਟ ਹੈ। ਜਦੋਂ ਉਹਨੂੰ ਪਤਾ ਲੱਗਾ, ਮੈਂ ਤੇ ਰਸਤੇ ਸੀਗਾ ਜੇ ਆਉਣ ਡਿਆ ਤੇ ਮੈਂ
ਤੁਸੀਂ ਸਰਕਾਰ ਹੰਡਾਈ ਮਿਨਿਸਟਰ ਰਹੇ ਹੋ, ਕਦੀ ਹੋਇਆ?
ਤੁਸੀਂ ਤੁਹਾਨੂੰ ਪਤਾ, ਤੁਸੀਂ ਵੀ ਪ੍ਰੈਸ ਵਾਲੇ ਜੇ, ਕਿਹੜੇ ਅਸੀਂ ਇਸ ਤਰ੍ਹਾਂ ਦੀ ਨੇਰਗਰਦੀ ਪਾਈ? ਜੇ ਐਡਾ ਹੀ ਇਹ ਬੜੀ ਆਮ ਪਾਰਟੀ ਵਾਲੇ ਆਪਣੀ ਮਸ਼ਹੂਰੀ ਕਰਦੇ ਆ ਵੀ ਸਾਡੇ ਕੰਮ ਬੜੇ ਕੀਤੇ ਅਸੀਂ, ਤੇ ਫਿਰ ਇਲੈਕਸ਼ਨ ਲੜਨ, ਪਤਾ ਤੇ ਇਲੈਕਸ਼ਨ 'ਚ ਲੱਗਣਾ ਸੀ ਕੀ ਬਣਦਾ। ਹਾਂ, ਤੇ ਲੱਗ ਰਿਹਾ ਫਿਰ ਤਦੇ ਤੇ ਇਹ ਕੰਮ ਕਰਾਇਆ ਤੇ ਇਹ ਹੁਣ ਕਰਾਇਆ ਅਫਸਰਾਂ ਨੂੰ, ਉਹਨਾਂ ਦਾ ਤੇ ਕੋਈ ਜਾਣਾ ਨਹੀਂ। ਜੇ ਕੋਈ ਨੁਕਸਾਨ ਹੋਇਆ ਤੇ ਜਿਹੜੇ ਕਰਨ ਵਾਲੇ ਉਹਨਾਂ ਨਾਲ ਵੇਖਾਂਗੇ।